ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਪੰਜਾਬ ਅੱਜ ਬੜੀ ਨਾਜ਼ੁਕ ਸਥਿਤੀ ਚੋਂ ਗੁਜ਼ਰ ਰਿਹਾ ਹੈ। ਸੋ ਇਸੇ ਸਥਿਤੀ ਨੂੰ ਮੁੱਖ ਰੱਖ ਕੇ ਸਾਡੀ ਅੱਜ ਕਮਾਂਡੋ ਯੋਧੇ ਤੇ ਤੈਰਾਕਾਂ ਦੀ ਪੂਰੀ ਟੀਮ, ਮੇਰਾ ਜੱਗੂ ਜੀ, ਸੱਤੂ ਜੀ, ਬੰਟੀ ਜੀ, ਬਲਿਹਾਰ ਜੀ ਤੇ ਸਾਡੇ ਨਸੀਬ ਜੀ, ਪੂਰੀ ਟੀਮ ਕਹਿੰਦੇ ਘੱਗਰ ਦੇ ਬੰਨ ਦਾ ਸਰਵਾ ਵੀ ਕਰ ਲਈਏ, ਕਿਉਂਕਿ ਬਾਅਦ ਦੇ ਵਿੱਚ ਸਰਕਾਰਾਂ ਨੂੰ ਦੋਸ਼ ਦੇਣ ਤੋਂ ਕਿ ਇੱਥੋਂ ਬੰਨ ਕਮਜ਼ੋਰ ਸੀ, ਪਹਿਲਾਂ ਦੇਖਿਆ ਨਹੀਂ ਗਿਆ ਜਾਂ ਗੌਰ ਨਹੀਂ ਸੀ ਜਾਂ ਥੱਲੇ ਪਾਟ ਗਏ, ਉਸ ਨੂੰ ਲੈ ਕੇ ਸਰਵੇ ਕਰਨ ਲਈ ਇਹ ਟੀਮ ਨਿਕਲੀ ਹੈ, ਕਿਉਂਕਿ ਹਾਲਾਤ ਬਹੁਤ ਨਾਜ਼ੁਕ ਨੇ। ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਇਹ ਮਾਹੌਲ ਨੂੰ ਵਾਚਿਆ ਜਾਵੇ। ਤੋਂ ਜਿਹੜੇ ਇਹ ਇੰਨੇ ਵੱਡੇ ਵਹਾਵ ਦੇ ਵਿੱਚ ਮਕਰੌੜ ਸਾਹਿਬ ਤੋਂ ਲੈ ਕੇ ਵਾਇਆ ਫੂਲ ਤੋਂ ਹੋ ਕੇ ਮੂਣਕ ਤੱਕ ਜਿਹੜਾ ਪੰਦਰਾਂ ਤੋਂ ਸਤਾਰਾਂ ਕਿਲੋਮੀਟਰ ਦਾ ਸਫ਼ਰ ਹੈ ਪਾਣੀ ਦੇ ਵਿੱਚ, ਉਹ ਤੈਅ ਕਰਨ ਨੂੰ ਟੀਮ, ਸਾਡੇ ਯੋਧੇ, ਸਾਡੇ ਫਨਕਾਰ, ਸਾਡੇ ਕਮਾਂਡੋ ਜਿਹੜੇ ਕਬੱਡੀ ਦੇ ਮੈਦਾਨਾਂ 'ਚ ਪਹਿਲਾਂ ਰੇਡਾਂ ਪਾਉਂਦੇ ਸੀ, ਅੱਜ ਪਾਣੀ ਦੇ ਵਿੱਚ ਰੇਡਾਂ ਪਾਉਂਦੇ ਨੇ। ਵੀ ਕਹਿੰਦੇ ਵੀ ਜਿੱਥੇ ਮਰਜ਼ੀ ਕਹਿ ਦਿਓ ਹਾਜ਼ਰ ਹਾਂ, ਤਾਂ ਅੱਧੀ ਜ਼ਬਾਨ ਨਾਲ ਸਾਡੇ ਨਾਲ ਹਾਜ਼ਰ ਵੀ ਹੋਏ ਨੇ। ਸੋ ਇਹਨਾਂ ਦਾ ਵੀ ਵੀਰੇ ਬਹੁਤ ਬਹੁਤ ਧੰਨਵਾਦ, ਕਿਉਂਕਿ ਅੱਜ ਹਰ ਇੱਕ ਨੂੰ ਲੋੜ ਹੈ, ਕਿਉਂਕਿ ਹੜ੍ਹਾਂ ਦੀ ਜਿਹੜੀ ਸਥਿਤੀ ਹੈ ਨਾਜ਼ੁਕ ਹੈ, ਬੰਨਾਂ ਤੇ ਨਿਗਰਾਨੀ ਰੱਖਣ ਦੀ ਲੋੜ ਹੈ। ਸਰਕਾਰ ਦੇ ਜਿਹੜੇ ਪ੍ਰਬੰਧ ਨੇ, ਜਿਹੜਾ ਮਾਹੌਲ ਹੈ, ਜਿਹੜਾ ਮੌਸਮ ਹੈ ਬੱਦਲ ਦਾ, ਉਹ ਵੀ ਸਾਡੇ ਸਿਰ ਤੇ ਬਹੁਤ ਪਿਛਲੇ ਦਿਨਾਂ ਤੋਂ ਮੰਡਰਾ ਰਿਹਾ ਹੈ ਔਰ ਅੱਜ ਵੀ ਜਿਹੜਾ ਬੱਦਲ ਹੈ ਬਹੁਤ ਬਣਿਆ ਹੋਇਆ ਹੈ। ਲੇਕਿਨ ਮੀਂਹ ਦੀ ਕੋਈ ਪਰਵਾਹ ਨਹੀਂ, ਪਾਣੀ ਦੀ ਕੋਈ ਪਰਵਾਹ ਨਹੀਂ, ਕਿਉਂਕਿ ਪਾਣੀਆਂ ਦੇ ਵਿੱਚ ਹੀ ਜੰਮ ਜੰਮ ਕੇ ਪਲੇ ਵੱਡੇ ਹੋਏ ਆ। ਇਸ ਕਰਕੇ ਬਈ ਜੀ ਇਹ ਪੂਰੇ ਮਾਹੌਲ ਨੂੰ ਨਜਿੱਠਣਾ ਸਾਡਾ ਸਭ ਦਾ ਫਰਜ਼ ਬਣਦਾ ਕਿ ਆਪਾਂ ਆਪਣੇ ਆਪਣੇ ਮੱਥਿਆਂ ਤੇ ਲੱਗੇ ਹੋਏ ਬੰਨਾਂ ਦਾ ਪ੍ਰੋਪਰ ਪਹਿਰਾ ਦੇ ਕੇ ਇਹਨੂੰ, ਕਿਉਂਕਿ ਦੇਖਦੇ ਆ ਰਹੇ ਹਾਂ ਕਿ ਜੇਸੀਬੀਆਂ ਕੰਨੇ ਜਿਹੜੇ ਬੰਨਾਂ ਦੇ ਉੱਤੇ ਤਾਇਨਾਤ ਨੇ, ਤੋਂ ਟਰੈਕਟਰ ਸਾਡੇ ਕਿਸਾਨ ਭਰਾਵਾਂ ਦੇ, ਸਾਡੇ ਜੱਟ ਵੀਰਾਂ ਦੇ ਵਿਦ ਕਿਰਾਏ ਲੈ ਕੇ ਬੰਨਾਂ ਤੇ ਖੜੇ ਨੇ। ਸੋ ਸਾਰੀ ਜਿਹੜੀ ਇਹ ਟੀਮ ਹੈ ਉਹ ਪੂਰੀ ਵਧੀਆ ਤਰ੍ਹਾਂ ਦੇ ਨਾਲ ਜਿਹੜੀ ਹੈਗੀ ਉਹ ਇਹ ਚੀਜ਼ ਦਾ ਸਰਵੇਖਣ ਕਰ ਰਹੀ ਹੈ। ਜਿੱਥੇ ਕਿਤੇ।